ਪਾਸ ਫੇਲ।
ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ। ਐਮ.ਐਡ ਚ ਫੇਲ ਕਰਾ ਦੇ, ਉੱਠ ਜਾ। ਉੱਠ ਗਈ। ਕਰ ਨਾ ਲਈਏ coffee with Nazreen, ਜਿਹੜੇ ਹਿਸਾਬ ਨਾਲ ਤੂੰ ਸੋਸ਼ਲ ਮੁੱਦੇ ਚੱਕ ਰਹੀ ਆ, ਕੰਟਰੋਵਰਸ਼ੀਅਲ।
ਮੇਰੇ ਅਕੋਰਡਿੰਗ ਤਾਂ ਮੇਰਾ ਵਿਆਹ ਨਹੀਂ ਹੋਣਾ ਚਾਹੀਦਾ।
ਲਈ। ਨਹੀਂ, ਇਹ ਮੈਂਨੇ ਇਲਿਊਸ਼ਨ ਪਾਉਣ ਨੂੰ ਗੁਫਾ ਬਣਾਈ ਆ। ਦੇਖ, ਆਪਾਂ ਪਿੱਛੇ ਹੋਵਾਂਗੇ, ਆਪਾਂ ਦਿਖਣੇ ਨਹੀਂ, ਤਾਂ ਇੱਥੇ ਕੋਈ ਵੀ ਹੈ ਨਾ ਐਨੀਮਲ ਆ ਕੇ, ਉਹਨੂੰ ਐ ਲੱਗੂਗਾ ਵੀ ਇੱਥੇ ਕੋਈ ਨਹੀਂ, ਇਹ ਘਰ ਮੇਰੇ ਲਈ ਬਣਾਇਆ, ਫਿਰ ਉਹ ਇਹਦੇ ਵਿੱਚ ਰਹੂਗਾ, ਫਿਰ ਆਪਾਂ ਆ ਕੇ ਇੱਥੇ ਦੀ ਸ਼ਿਕਾਰ ਕਰ ਲਿਆ ਕਰਾਂਗੇ। ਈਜ਼ੀ ਨੇ।
सह लेंगे थोड़ा सा।
ਇਹਨੂੰ ਰੇਹੜੀ ਦੇ ਖੋਲ ਤੇ ਲਿਆ ਬਾਲਾ ਦਾ। ਇਹਨੂੰ ਐ ਤੈਨੂੰ ਖੀਰੇ ਦਿਖਾਵਾਂ, ਐ ਲੱਗਦੇ ਹੁੰਦੇ ਨੇ ਖੀਰੇ, ਆ ਦੇਖ।
ਵਾਹ।
ਦੇਖ, ਇਹ ਛੋਟੇ ਛੋਟੇ ਨੇ ਵਿੱਚ। ਪਾਣੀ ਦਿੱਤਾ ਹੋਇਆ ਨਾ।
ਦੇਖ ਕੇ ਤਾਂ ਐਂ ਲੱਗਦਾ ਜਿਵੇਂ ਤੋਰੀਆਂ ਨਹੀਂ ਹੁੰਦੀਆਂ, ਤੋਰੀਆਂ ਦੇ ਫੁੱਲ ਲੱਗੇ ਹੁੰਦੇ
ਹਾਂ ਹਾਂ, ਸੇਮ ਉਦਾਂ ਹੀ ਹੁੰਦੇ।
ਹਨਾ, ਸੇਮ।
ਮੇਰੀ ਮੰਮੀ ਦੱਸਦੀ ਹੁੰਦੀ ਆ, ਕਹਿੰਦੀ ਜਦੋਂ ਮੇਰਾ ਵਿਆਹ ਹੋਇਆ ਸੀ, ਕਹਿੰਦੀ ਤੇਰੇ ਦਾਦਾ ਜੀ ਲੁਧਿਆਣੇ ਤੋਂ ਬੀ ਲੈ ਕੇ ਆਏ ਤੇ ਜਦ ਮਲੇਰਕੋਟਲੇ 'ਚ ਸਭ ਤੋਂ ਪਹਿਲਾਂ ਅਸੀਂ ਖੀਰੇ ਬੀਜੇ। ਸੀਰੀਅਸਲੀ ਫੇਮਸ ਸੀ, ਮਤਲਬ ਵੀ ਖੀਰੇ ਵਾਲੇ ਕਹਿੰਦੇ ਹੁੰਦੇ ਸੀ ਪਹਿਲਾਂ ਪਹਿਲਾਂ।
ਆਹੋ।
ਤੂੰ ਵੀ ਬਣਾ ਲੈ ਉਰੇ।
ਮੈਨੂੰ ਇੱਕੋ ਹੀ ਆਉਂਦਾ ਘਰ ਬਣਾਉਣਾ, ਉਹ ਪੈਰ ਦੇ ਕੇ ਵਿੱਚ ਉੱਪਰ ਮਿੱਟੀ ਰੱਖ।
ਉਹਦੀਆਂ ਵੀ ਨਾਲ ਬਣਾਵਾਂਗੇ ਆਪਾਂ, ਹਿਮਾਚਲੀ ਘਰ ਬਣਾਵਾਂਗੇ ਨਾਲ ਨਾਲ, ਪੱਕਾ ਪਲਸਤਰ ਕਰ।
ਇਹਦਾ ਮਤਲਬ ਆਪਾਂ ਮਿਸਤਰੀ ਵੀ ਬਣ ਸਕਦੇ ਹਾਂ।
ਤੂੰ ਕੁਛ ਨਹੀਂ ਕਰ ਸਕਦਾ।
ਆਲਰਾਊਂਡਰ ਡੇਵੀਸ। ਆਏ ਹਾਏ, ਕਿੰਨੀ ਮਿਹਨਤ ਕਰਦੀ ਆ ਨਾ ਤੂੰ, ਮੈਨੂੰ ਤਰਸ ਆਉਂਦਾ ਤੇਰੇ ਤੇ।
ਤਾਂ ਹੀ ਕੁਛ ਬਣਾਂਗੇ, ਤਾਂ ਹੀ ਕੁਛ ਬਣਾਂਗੇ।
ਇੰਨਾ ਟੈਲੈਂਟਡ ਬੰਦਾ ਦੱਸ ਐਂ ਰੁਲਿਆ ਪਿਆ।
ਇੱਕ ਤੂੰ ਬਣਾਈ ਇਹਨੂੰ ਘਰ।
ਮੈਨੂੰ, ਮੈਂ ਦੱਸਦਾ, ਮੈਨੂੰ ਪੈਰ ਵਾਲਾ ਘਰ ਆਉਂਦਾ, ਵਿੱਚ ਪੈਰ ਰੱਖ ਕੇ ਉਹਦੇ ਉੱਪਰ ਮਿੱਟੀ ਇਦਾਂ ਓਵਰਲੈਪ ਕਰਕੇ, ਬਸ ਮੈਨੂੰ ਉਹ ਘਰ ਆਉਂਦਾ। ਜਦ ਛੋਟੇ ਹੁੰਦੇ ਨਹੀਂ ਸੀ ਆਪਾਂ ਕਰਦੇ ਹੁੰਦੇ ਹਨਾ, ਮੈਂ ਅੰਮਾ ਨੂੰ ਕਹਿੰਦੀ ਹੁੰਦੀ ਛੱਤ ਤੇ ਚੜ੍ਹ ਕੇ ਵੀ ਮੈਂ ਅੱਡ ਹੋਊਗੀ, ਮੈਂ ਅਲੱਗ ਘਰ ਬਣਾਊਂ। ਛੋਟੇ ਭਾਂਡੇ ਹੁੰਦੇ ਸੀਗੇ ਹਨਾ, ਬਰਤਨ ਜੇ, ਉਹ ਲੈ ਕੇ ਸਾਰੇ ਫਿਰ ਮੈਂ ਛੱਤ ਤੇ ਚੜ੍ਹ ਜਾਂਦੀ ਸੀ ਹਨਾ ਉੱਥੇ। ਫਿਰ ਮੈਂ ਇੱਕ ਵਾਰ ਹਨਾ ਭਈ ਐਵੇਂ ਮੈਂ ਪੱਲੀ ਨਹੀਂ ਹੁੰਦੀ ਪੱਲੀ, ਉਹ ਮੈਂ ਛੱਤ 'ਤੇ ਲੈ ਗਈ, ਉੱਥੇ ਨਾ ਮੰਜਾ ਵੀ ਰੱਖਿਆ ਹੋਇਆ ਸੀਗਾ ਅਤੇ ਫਿਰ ਮੈਂ ਮੰਜਾ ਟੇਢਾ ਕਰਕੇ ਉਹਦੇ ਉੱਪਰ ਪੱਲੀ ਲਗਾਈ, ਮੈਂ ਉਹਦੇ ਨੀਚੇ ਬੈਠ ਗਈ। ਮੈਂ ਅੰਮਾ ਨੂੰ ਕਿਹਾ ਮੈਂ ਤਾਂ ਅੱਡ ਹੋ ਗਈ, ਮੈਨੂੰ ਡੋਲੂ 'ਚ ਪਾਣੀ ਲੈ ਲਿਆ, ਉੱਥੇ ਬੈਠੀ ਰਹੀ ਮੈਂ। ਫਿਰ ਮੇਰੇ ਮੰਮਾ ਨੇ ਮੇਰੀਆਂ ਬਹੁਤ ਮਿੰਨਤਾਂ ਕੀਤੀਆਂ ਵੀ ਆ ਜਾ ਨੀਚੇ, ਉੱਪਰ ਧੁੱਪ ਆ। ਮੈਂ ਉਤਰੀ ਨਹੀਂ ਹੈਗੀ ਹੈ ਨਾ, ਮੈਂ ਦਿਖਾ ਰਹੀ ਸੀ ਵੀ ਮੈਂ ਤਾਂ ਅੱਡ ਹੋ ਗਈ ਹੁਣ ਬਸ, ਮੈਂ ਨਹੀਂ ਤੁਹਾਡੇ ਨਾਲ ਰਹਿਣਾ ਹੈਗਾ। ਫਿਰ ਮੇਰੇ ਮੰਮਾ ਕਹਿੰਦੇ ਮਰ ਪਰਾਂ। ਮੰਮਾ ਮਿੰਨਤਾਂ ਮੁੰਨਤਾਂ ਕਰਕੇ ਉੱਤਰ ਗਏ। ਫਿਰ ਸ਼ਾਮ ਜਿਹੀ ਹੋਈ ਹੈ ਨਾ, ਮੈਨੂੰ ਭੁੱਖ ਲੱਗ ਗਈ, ਫਿਰ ਮੈਨੂੰ ਸਮਝ ਨਾ ਆਵੇ ਮੈਂ ਕਿੱਥੇ ਜਾਵਾਂ। ਹੁਣ ਉਹ ਜਿਹੜੇ ਛੋਟੇ ਛੋਟੇ ਬਰਤਨ ਹੁੰਦੇ ਨੇ, ਉਹ 'ਚ ਤਾਂ ਐਵੇਂ ਕੂੜਾ ਕਰਕਟ ਕਰਕੇ ਰੱਖਿਆ ਹੁੰਦਾ ਵੀ ਆਹ ਮੈਂ ਰੋਟੀ ਬਣਾਈ ਆ, ਸਬਜ਼ੀ ਬਣਾਈ ਆ, ਪਰ ਖਾ ਥੋੜ੍ਹੀ ਸਕਦੇ ਹਾਂ। ਫਿਰ ਮੈਂ ਹੌਲੀ ਹੌਲੀ ਨੀਚੇ ਉਤਰੀ। ਫਿਰ ਮੇਰੇ ਮੰਮਾ ਕਹਿੰਦੇ ਕੀ ਗੱਲ ਅੱਜ ਤੁਹਾਡੇ ਸਬਜ਼ੀ ਨਹੀਂ ਬਣੀ?
ਫਿਰ ਤੂੰ ਮੰਮੀ ਤੋਂ ਮੰਗ ਲਿਆਉਣੀ ਸੀ।
ਮੰਮਾ ਮੇਰੀ ਥੋੜ੍ਹੀ ਸਵੈਗੀ ਆ, ਸਰਕੈਸਟਿਕ ਆ, ਬਾਹਲੀ ਲੱਸੀ ਕਰ ਦਿੰਦੇ ਆ ਮੇਰੀ। ਬਸ ਫਿਰ ਮੁੜ ਕੇ ਮੈਂ ਸੋਚਿਆ ਨਹੀਂ ਹੈਗਾ ਮੈਂ ਨਿਊ ਘਰੇ ਬੈਠੂੰਗਾ ਕਿਤੇ।
ਫਿਰ ਸਹੁਰਿਆਂ ਦੇ ਨਹੀਂ ਬਹਿੰਦੀ ਤੂੰ?
ਸਹੁਰੇ ਸੂਰੇ ਨਹੀਂ ਹਜੇ ਸੋਚਣੇ, ਛੱਡ ਪਰਾਂ। ਜਾਨੂੰ ਇਹ ਮੈਨੂੰ ਘਰ ਘੱਟ ਗੁਫਾ ਲੱਗ ਰਹੀ ਹੈ ਜ਼ਿਆਦਾ।
ਤੂੰ ਆਪਣੇ ਨਹੀਂ, ਇਹ ਤੈਨੂੰ ਹੌਲੀ ਹੌਲੀ ਘਰ ਹੀ ਲੱਗਣ ਲੱਗ ਜੂਗਾ। ਮੈਂ ਐਂ ਤੈਨੂੰ ਕਹਿੰਦੀ ਹਾਂ ਜਨੂੰ ਆਪਾਂ ਨੇ ਵਿਆਹ ਨਹੀਂ ਕਰਾਉਣਾ ਹੈਗਾ।
ਅੱਛਾ, ਕੀ ਪਲਾਨਸ ਨੇ?
ਸਹੁਰੇ ਯਾਰ ਵਧੀਆ ਨਹੀਂ ਹੁੰਦੇ।
ਕੀ ਪਲਾਨਸ ਨੇ ਫਿਰ?
ਬਸ ਐਂ ਆਹੀ ਕੁਛ ਕਰੀ ਜਾਵਾਂਗੇ ਜਿਹੜਾ ਹੁਣ ਕਰਦੇ ਆ।
ਨਾ ਮੇਰਾ ਵੱਸ ਚੱਲੇ ਮੈਂ ਤਾਂ ਪਹਿਲਾਂ ਕਹਿੰਦੀ ਹਾਂ। ਗੱਲ ਤਾਂ ਇਹ ਹੈ ਨਾ ਵੀ ਲੋਕ ਨਹੀਂ ਇੱਦਾਂ ਰਹਿਣ ਦਿੰਦੇ।
ਕੀ ਯਾਰ ਉਹੀ ਰੋਬ ਜਿਹਾ ਚੱਲੀ ਚੱਲੋ ਕੱਲੇ ਕੱਲਾ। ਪਤਾ ਕੀ ਹੈ ਜੇ
ਮੇਰੇ ਰੂਮ ਦੇ ਵਿੱਚ ਇੰਟੀਰੀਅਰ ਕੁਛ ਨਹੀਂ, ਬਸ ਆ ਮੇਰਾ। ਅੱਛਾ, ਹਾਲੇ ਇਹਦੇ 'ਚ ਫਰਨੀਚਰ ਫਿੱਟ ਹੋਊਗਾ।
ਉਹ ਤੂੰ ਆਪੇ ਕਰੀ ਚੱਲੀ ਬਾਅਦ ਵਿੱਚ
ਵਾਹ,
ਲਿਆਈ।
ਸਮਝ ਗਈ।
ਫਿਰ ਇਹ ਉਹ ਆ ਜਾਣੀ ਜਿਹੜਾ ਉਹ ਖੋਆ ਨਹੀਂ ਕਰਦੇ ਹੁੰਦੇ,
ਚਲੋ ਉਹ ਆ ਗਈ, ਉਹ ਦੇਖੋ ਜੀ, ਕੀ ਕਹਿੰਦੇ ਹੁੰਦੇ ਉਹਨੂੰ?
ਉਹ ਜਿਹਦੇ ਨਾਲ ਦੁਆ ਮੰਗਦੇ ਹੁੰਦੇ ਨੇ ਜਿਹੜੇ ਉੱਡ ਜਾਂਦੀ ਹੁੰਦੀ ਆ।
ਮਾਮੇ ਦੀ ਘੋੜੀ।
ਨਾ
ਸਾਡੇ ਮਾਮੇ ਦੀ ਘੋੜੀ ਬੋਲਦੇ ਸੀ ਇਹਨੂੰ। ਉਹ ਫਿਰ ਪਤਾ ਅਸੀਂ ਕੀ ਕਰਦੇ ਹੁੰਦੇ ਸੀ? ਪਤਾ ਨਹੀਂ ਕਹਿੰਦੇ ਹੁੰਦੇ ਸੀ ਮੈਂ ਪਾਸ ਕੇ ਫੇਲ, ਜੇ ਉਹ ਉੱਡ ਗਈ ਤਾਂ ਹਨਾ ਫਿਰ ਪਾਸ ਹਾਂ।
Pass fail pass fail pass fail pass fail pass fail.
ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ, ਉੱਡ ਜਾ, ਐਮ ਐਡ 'ਚ ਫੇਲ ਕਰਾ ਦੇ, ਉੱਡ ਜਾ। ਉੱਡ ਗਈ, ਫੇਲ ਹੈ ਜਾਨੂ ਤੂੰ।
ਬਸ ਤੂੰ ਫੇਲ ਹੀ ਆ।
ਚੱਲ ਇਹਨੂੰ ਛੱਡ, ਘਰੇ ਜਾ ਕੇ ਬੁੱਕਸ ਚੱਕ, ਫੇਲ ਹੋਣ ਨੂੰ ਫਿਰਦੀ ਆ। ਦੇਖ ਲੈ ਨਾ, ਛੋਟੇ ਹੁੰਦੇ ਕੈਸੀ ਚਾਈਲਡਹੁੱਡ ਦੇ ਵਿੱਚ ਕੈਸੀ ਥਿੰਕਿੰਗ ਹੁੰਦੀ ਆ, ਮਤਲਬ ਬੰਦਾ ਇਹ ਸੋਚਦਾ ਵੀ ਜੇ ਉੱਡ ਗਈ ਮੈਂ ਫੇਲ ਹਾਂ।
ਆਪਣਾ ਘਰ ਇੱਥੇ ਤੱਕ ਹੀ ਆ।
ਇੱਦਾਂ ਹੋਣਾ ਚਾਹੀਦਾ ਉਲਟਾ ਉੱਦਾਂ ਵੀ ਹਨਾ, ਜੇ ਉੱਡ ਗਈ ਮੈਂ ਪਾਸ ਹਾਂ, ਫਿਰ ਬੰਦਾ ਫੂਕ ਕਰਕੇ ਉਡਾ ਸਕਦਾ ਉਹਨੂੰ।
ਸਹੀ ਗੱਲ,
ਬਿਠਾਊਗਾ ਕਿਵੇਂ ਹੁਣ, ਫੜ ਕੇ ਤਾਂ ਬਿਠਾਉਣੋਂ ਰਿਹਾ ਹਨਾ।
ਸਹੀ ਗੱਲ। ਨੈਗੇਟਿਵ ਲੋਕ ਬਹੁਤ ਨੇ।
ਯਪ, ਮਤਲਬ ਇੱਥੇ ਹੁਣ ਕਰਨ ਲਈ coffee with Nazreen, ਜਿਹੜੇ ਹਿਸਾਬ ਨਾਲ ਤੂੰ ਸੋਸ਼ਲ ਮੁੱਦੇ ਚੱਕ ਰਹੀ ਹਾਂ, ਕੰਟਰੋਵਰਸ਼ੀਅਲ।
ਹਾਂ ਚੱਲ ਮੈਂ ਨਾਲ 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 ਘਰ ਬਣਾਉਣੀ ਆ, ਨਾਲ ਨਾਲ ਤੇਰੇ ਆਨਸਰ ਦਊਂਗੀ ਕੋਲ।
ਓਕੇ।
ਆਨਸਰ ਦੇਖੀ ਤੂੰ ਵੈਸੇ ਕੈਸੇ ਦਊਂ, ਤੂੰ ਪੁੱਛ ਸਹੀ।
ਓਕੇ, ਠੀਕ ਹੈ। ਪਹਿਲਾਂ ਮੈਨੂੰ ਇਹ ਦੱਸੋ ਨਜ਼ਰੀਨ ਜੀ, ਤੁਹਾਡੇ ਫਿਊਚਰ ਪਲਾਨਸ ਕੀ ਨੇ?
ਅਕੋਰਡਿੰਗ ਤਾਂ ਜੇ ਤੂੰ ਮੇਰੇ ਪੇਰੈਂਟਸ ਦੇ ਅਕੋਰਡਿੰਗ ਤਾਂ ਪਹਿਲਾਂ ਵਿਆਹ ਕਰਨਗੇ, ਮੇਰੇ ਅਕੋਰਡਿੰਗ ਤਾਂ ਮੇਰਾ ਵਿਆਹ ਨਹੀਂ ਹੋਣਾ ਚਾਹੀਦਾ ਸਭ ਤੋਂ ਪਹਿਲਾਂ। ਜੇ ਮੇਰਾ ਵਿਆਹ ਨਹੀਂ ਹੁੰਦਾ ਮੈਂ ਸਭ ਤੋਂ ਲੱਕੀ ਹਾਂ।
ਵਾਹ, ਨੈਕਸਟ।
ਪਰ ਇਸਲਾਮ 'ਚ ਇਹ ਕਰਨਾ ਬਹੁਤ ਜ਼ਰੂਰੀ ਹੈ।
ਹੁਣ ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੀ, ਇਹ ਚੀਜ਼ ਨੂੰ ਨੈਗੇਟਿਵ ਵੀ ਨਹੀਂ ਲੈ ਸਕਦੇ ਆਪਾਂ, ਕਿਉਂਕਿ ਵਿਆਹ ਕਰਾਉਣਾ ਵੀ ਇੱਕ ਫਰਜ਼ ਹੈ। ਸਾਰੀ ਜ਼ਿੰਦਗੀ ਆਪਾਂ ਇਕੱਲੇ ਤਾਂ ਕੱਢ ਨਹੀਂ ਸਕਦੇ, ਹਨਾ। ਜੇ ਜਿਹਨੂੰ ਆਪਣੇ ਹੁਣ ਬੜੇ ਹੋ ਕੇ, ਹਨਾ, ਦੇਖ ਭੈਣਾਂ ਦਾ ਵਿਆਹ ਹੋ ਜਾਊਗਾ, ਬ੍ਰਦਰ ਕਿਹੜੇ ਪੁੱਛਦੇ ਨੇ, ਹਨਾ, ਫੇਰ ਕੀ ਕਰਾਂਗੇ ਆਪਾਂ ਇਕੱਲੇ, ਜੇ ਬਿਮਾਰ ਵੀ ਹੋ ਗਏ ਬਾਈ ਚ।
ਹੂੰ ਹੂੰ ਆ ਜਿਹੜੀ ਖੁੱਡ ਬਣਾਉਣੀ ਹੈ, ਇਹਦੇ ਚ ਰਵਾਂਗੇ ਬਸ, ਹੋਰ ਕੀ।
ਤੈਨੂੰ ਲੱਗਦਾ ਵਿੱਚ ਮੈਂ ਆ ਜਾਊਂਗੀ?
ਸਾਈਜ਼ ਵੱਡਾ ਕਰ ਸਕਦੇ ਹਾਂ।
ਇੰਨਾ ਕੁ ਰੱਬ ਬਸ ਇੰਨਾ ਕੁ ਉਹ ਕਰਦਾ ਵੇ ਵੀ ਹਾਂ, ਆਪਦੇ ਨਾਲ ਨਾਲ ਗਰੀਬ ਲੋਕਾਂ ਦੀ ਵੀ ਹੈਲਪ ਕਰ ਸਕੀਏ, ਇੰਨੇ ਕੁ ਜੋ।
ਚਲ ਨੈਕਸਟ ਕੁਐਸਚਨ ਤੇ ਆਉਂਦੇ ਆ। ਹਾਂ, ਹੁਣ ਤੂੰ ਮੈਨੂੰ ਇਹ ਦੱਸ, ਹੁਣ ਜਿਹੜੀ ਸੁਸਾਇਟੀ 'ਚ ਤੂੰ ਰਹਿ ਰਹੀ ਆ ਹਨਾ, ਹੁਣ ਇਹ ਮੈਰਿਜ ਤੋਂ ਹਟ ਕੇ ਹੋਣਾ ਚਾਹੀਦਾ, ਮੈਰਿਜ ਮੈਰਿਜ ਬਸ ਛੱਡ ਦੇ ਉਹਨੂੰ।
ਠੀਕ।
ਜਿਹੜੀ ਸੁਸਾਇਟੀ 'ਚ ਤੂੰ ਰਹਿ ਰਹੀ ਆ, ਕੋਈ ਇੱਕ ਚੇਂਜ, ਮਤਲਬ ਵੀ ਤੈਨੂੰ ਇਹ ਓਪਰਚੁਨਿਟੀ ਮਿਲੇ ਵੀ ਤੁਸੀਂ ਜਸਟ ਇੱਕ ਚੇਂਜ ਕਰ ਸਕਦੇ ਹੋ ਕੁਛ ਵੀ, ਜਿਹੜੀ ਸੁਸਾਇਟੀ 'ਚ ਤੂੰ ਰਹਿੰਦੀ ਆ, ਕੀ ਹੋਏਗਾ, ਉਹਦਾ ਐਸਪੈਕਟ ਕੀ ਆ, ਵੀ ਕਿਹੜੀ ਚੀਜ਼ ਚੇਂਜ ਕਰਨਾ ਚਾਹੇਂਗੇ?
ਸਾਡੇ ਮਤਲਬ ਸਾਡੇ ਏਰੀਏ ਦੇ ਅਕੋਰਡਿੰਗ?
ਏਰੀਆ ਦੇ ਅਕੋਰਡਿੰਗ ਜਾਂ ਜਿਹੜੀ ਸੁਸਾਇਟੀ 'ਚ ਤੂੰ ਰਹਿੰਦੀ ਆ।
ਹਾਂ, ਉਹਦੇ ਅਕੋਰਡਿੰਗ ਸਭ ਤੋਂ ਵੱਧ ਪਹਿਲਾਂ ਕੁੜੀਆਂ ਨੂੰ ਪੜ੍ਹਾਇਆ ਜਾਵੇ, ਜਿਨ੍ਹਾਂ ਦੇ ਹੁਣ ਮੇਰੀ ਏਜ ਦੇ ਅਕੋਰਡਿੰਗ ਉਹਨਾਂ ਦੇ ਦੋ ਦੋ ਬੱਚੇ ਹੈ।
ਹਾਂ, ਵੀ ਕੀ ਹੋ। ਓਕੇ, ਹਾਂ, ਇਸਲਾਮਿਕ ਉਹਦੇ 'ਚ ਇੱਦਾਂ ਜ਼ਿਆਦਾ ਹਨਾ।
ਉਹਨਾਂ ਨੇ ਲਾਈਫ ਇੰਜੋਏ ਕਦ ਕੀਤੀ, ਹੈ ਨਾ? ਉਹਨਾਂ ਨੇ ਲਾਈਫ ਇੰਜੋਏ ਕਦ ਕੀਤੀ? ਜਿਵੇਂ ਮੈਂ ਹੁਣ ਕਾਲਜ ਤੱਕ ਵੀ ਪੜ੍ਹ ਗਈ, ਟੀਚ ਵੀ ਕਰਦੀ ਹਾਂ, ਕਿੰਨਾ ਕੁਝ ਦੇਖਿਆ ਉਹਨਾਂ ਤੋਂ ਹਟ ਕੇ। ਉਹ ਸਿਰਫ ਵਿਚਾਰੀਆਂ ਵਿਆਹ ਕਰਾ ਲਏ, ਹੈ ਨਾ, ਆਪਣੇ ਘਰ ਤੱਕ ਹੀ ਸੀਮਤ ਰਹਿ ਗਈਆਂ।
ਓਕੇ, ਗੁੱਡ, ਤਾਂ ਬੈਟਰ ਹੈ ਇਹ।
Very good.
Excellent, outstanding, ਕਿਆ ਬਾਤ ਹੈ। ਚੱਲ ਹੁਣ ਮੈਨੂੰ ਨੈਕਸਟ ਦੱਸ ਵੀ ਹਨਾ, ਜੇ ਕੀ ਪੁੱਛਣਾ ਸੀ ਮੈਂ ਨੈਕਸਟ, ਮੈਂ ਭੁੱਲ ਗਈ।
ਭਰਦਾ ਕਿਉਂ ਪਾਣੀ? ਕਿਉਂ ਭਰੂਗਾ? ਅੰਦਰ ਪਾਣੀ ਨਹੀਂ ਜਾਂਦਾ, ਛੱਤ ਲੱਗੀ ਆ ਉੱਪਰ।
ਆ ਪਾਣੀ ਤਾਂ ਇੱਧਰੋਂ ਜਾਣਾ, ਛੱਤ ਦਾ ਉਹਦੇ 'ਚ ਕੀ ਰੋਲ ਆ?
ਅੱਛਾ, ਕੁਛ ਸੋਚਦੀ ਤੀ ਯਾਰ ਮੈਂ, ਤੇਰਾ ਕਮਰਾ ਡੂੰਘਾ ਘੱਟ ਹੈ।
ਇਹ ਸੋਚ ਰਹੀ ਥੀ।
ਨਹੀਂ,
ਉਹ ਬਹੁਤ ਹੋ ਗਈ।
ਆ ਘਰ ਦਾ ਗੇਟ ਉਲਟ ਬਣਾਤਾ ਆਪਾਂ ਨੇ।
ਮੈਂ ਕੀ ਬਣਾਉਂਗਾ ਪਰ ਉਹ ਰੱਖੂੰਗੀ।
ਕਿਵੇਂ ਬੜੀ?
ਹਾਂ,
ਮਤਲਬ ਤੂੰ ਬੜੀ ਹੈ?
ਨਹੀਂ, ਮੇਰੇ ਰੂਮ ਦੇ ਵਿੱਚ ਬਾਰਿਸ਼ ਨਹੀਂ ਆਉਣੀ ਚਾਹੀਦੀ।
ਅੱਛਾ,
ਇਹ ਆ ਇਹ ਪੈਰ ਪਾ ਕੇ ਛੱਤ ਬਣਾ ਦਾਂ ਨਾ।
ਨਹੀਂ, ਮਹੀਨੇ ਲੱਗਣਗੇ ਹਨਾ, ਜਾਨੂੰ ਇੱਕ ਮੰਥ ਲੱਗ ਜੂਗਾ ਨਾ।
ਪਹਿਲਾਂ ਹੀ ਗਵਾ ਦੇ ਕੱਚੇ, ਹਾਲੇ ਪੱਕੇ ਨਹੀਂ, ਕੁਛ ਹੋਰ ਨਹੀਂ ਹੋਇਆ।
ਹਜੇ ਤਾਂ ਮੈਨੂੰ ਦਿਖ ਵੀ ਨਹੀਂ ਰਿਹਾ ਕਿਤੇ।
ਹਾਲੇ ਵਿਹਲਾ ਨੇ ਜਸਟ, ਅਜੇ ਲੱਗੇ ਥੋੜੀ ਨੇ ਉਹ। ਗੁੰਬਦ ਜਿਹਾ ਮੰਦਿਰ ਦੇ ਵੀ ਹੁੰਦਾ, ਗੁਰੂ ਘਰਾਂ ਦੇ ਵੀ ਹੁੰਦਾ ਨਾ, ਤੇ ਬਸ
ਆਹੋ, ਇਹਦੇ ਉੱਪਰ ਉਹ ਲਾ ਦੇ।
ਉਹ ਮੰਦਿਰ ਵੀ ਹੋਣਾ ਚਾਹੀਦਾ ਨਾ। ਘਰ ਬਣ ਗਿਆ ਹੁਣ ਇੱਕ ਸਾਈਡ ਮੰਦਿਰ, ਮਸਜਿਦ, ਗੁਰੂ ਘਰ, ਕੁਛ ਤਾਂ ਹੋਣਾ ਚਾਹੀਦਾ। ਮਾਊਂਟ ਐਵਰੈਸਟ ਬਣਾਈ ਆ।
ਲੋ ਜੀ, ਇੱਥੇ ਹੀ ਆ ਗਈ ਮਾਊਂਟ ਐਵਰੈਸਟ।
ਮੈਂ ਆਪਣੇ ਪੈਰ ਜਿੱਡੀ ਮਾਊਂਟ ਐਵਰੈਸਟ ਬਣਾਤੀ। ਇਹਨੂੰ ਪੌੜੀਆਂ ਵੀ ਲਾਉਂਗਾ ਨੀਚੇ ਨੂੰ।
ਇਹ ਮਿੱਟੀ ਵਧੀਆ ਨਹੀਂ ਲੱਗਦੀ ਮੈਨੂੰ, ਹਨਾ, ਖੜਦੀ ਨਹੀਂ ਹੈਗੀ ਇਹ।
ਉਹ ਨਹੀਂ ਹੋ ਰਹੀ ਚੰਗੀ ਤਰ੍ਹਾਂ, ਬਾਈਂਡ ਨਹੀਂ ਹੋ ਪਾ ਰਹੀ ਉਹ। ਇਹਨੂੰ ਸ਼ੇਪ ਸੋਹਣੀ ਦੇਣੀ ਆ।
ਸੱਚੀ ਜਾਨੂੰ ਇਹ ਸਹੀ ਨਹੀਂ ਹੈਗੀ।
ਗੇਟ ਬਣਾਉਣੀ ਆ।
ਕੁਛ ਤਾਂ ਬਣ।
ਨਹੀਂ ਹੁੰਦਾ ਵੀ ਇਹ ਮੈਨੂੰ ਤਾਂ ਇਹਨੂੰ ਉਹ ਲੱਗਦੀ ਹੈ, ਇਹ ਜਿਹ 'ਚ ਲਾਈਨ ਰਹਿੰਦਾ ਹੁੰਦਾ ਗੁਫਾ।
ਗੁਫਾ। ਚਲ ਕੋਈ ਨਾ, ਘਰ ਤੈਨੇ ਬਣਾ ਲਿਆ, ਹੁਣ ਗੁਫਾ ਮੈਂ ਨਹੀਂ ਬਣਾਤੀ, ਹੋਰ ਕੀ ਹੈ। ਇਲਿਊਸ਼ਨ ਪਾਉਣ ਨੂੰ ਗੁਫਾ ਬਣਾਈ ਆ। ਦੇਖ, ਆਪਾਂ ਪਿੱਛੇ ਆਵਾਂਗੇ, ਆਪਾਂ ਦਿਖਣੇ ਨਹੀਂ, ਤਾਂ ਇੱਥੇ ਕੋਈ ਵੀ ਹੈ ਨਾ ਐਨੀਮਲ ਆ ਕੇ ਉਹਨੂੰ ਐ ਲੱਗੂਗਾ ਵੀ ਇੱਥੇ ਕੋਈ ਨਹੀਂ, ਇਹ ਘਰ ਮੇਰੇ ਲਈ ਬਣਾਇਆ, ਫਿਰ ਉਹ ਇਹਦੇ ਵਿੱਚ ਰਹੂਗਾ, ਫਿਰ ਆਪਾਂ ਆ ਕੇ ਇੱਥੇ ਦੀ ਸ਼ਿਕਾਰ ਕਰ ਲਿਆ ਕਰਾਂਗੇ। ਈਜ਼ੀਨੈਸ।
ਨਹੀਂ, ਇਹ ਉਹਦੇ ਤੋਂ ਵੀ ਹੈ ਵੀ ਜਿਵੇਂ ਹਨਾ ਕੋਈ ਚੋਰ ਚੂਰ ਆ ਜਾਂਦਾ, ਫਿਰ ਮੂਹਰੇ ਘੇਰ ਲਿਆ ਕਰੂ, ਆਪਣੇ ਤੱਕ ਤਾਂ ਪਹੁੰਚੇ ਹੀ ਨਹੀਂ ਕਰਨਾ। ਇਹ ਤੋਂ ਹੀ ਡਰ ਕੇ ਭੱਜਿਆ ਕਰੂ।
ਦੇਖ, ਆਹੀ ਆਉਂਦਾ ਮੈਨੂੰ। ਇੱਕ ਮੈंने ਉਹ ਵੀ ਬਣਾਉਣਾ, ਰੁਕ ਜਾ, ਪੈਰ ਤੇ ਰੱਖ ਕੇ ਬਣਾਉਂਗਾ।
ਲੈ ਉਹੀ ਢਾਹ ਤਾ ਤੈਨੂੰ ਤਾਂ।
ਮੈਂ ਰੱਖ ਕੇ ਕੀ ਕਰਨਾ?
ਜ਼ੋਰ ਜ਼ੋਰ ਦੀ ਫੜ, ਹੌਲੀ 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 ਹੌਲੀ, ਸਲੋ ਸਲੋ। ਹਾਂ, ਵੈਰੀ ਗੁੱਡ।
ਬਣ ਗਿਆ।
ਹੁਣ ਇਹਨੂੰ ਇਦਾਂ ਕੇਕ ਵਾਂਗੂ ਕੱਟ ਦੇ। ਆਹ ਦੇਖੋ।
ਓਲੇ, ਕਿਊਟ ਬਣਿਆ ਨਾ।
ਚੱਲ ਆ ਜਾ। ਆਹ ਦੇ ਲੋ ਟੱਪਣ ਦਾ ਤਰੀਕਾ। ਇਹ ਜ਼ਰੂਰ ਜੇ ਖੇਤੀ ਕਰਨ ਲੱਗੇ ਜ਼ਰੂਰ ਸਕਸੈਸ ਹੋਊਗੀ। ਲੱਭ ਇਹਨਾਂ ਚ ਕੱਦੂ, ਇਹ ਕੱਦੂਆਂ ਦੀ ਵੇਲ ਹੀ ਹੈ ਇਹ।
ਕੱਦੂ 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 ਕੱਦੂ। ਆਹ ਫੜ ਲੈ, ਮੈਂ ਦੋਨੋਂ ਤੋੜਦੀ ਹਾਂ।
ਇਹਨੂੰ ਐਂ ਕੱਟਣਾ ਹੈ।
ਆਹ ਫੜ ਲੈ, ਠੀਕ ਹੈ।
ਆਹ ਕੱਟ ਦੇ ਪਹਿਲਾਂ।
ਕੱਟੂੰਗਾ, ਰੁਕ ਜਾ, ਮੈਨੂੰ ਆਉਂਦਾ ਕੱਟਣਾ। ਇੱਥੋਂ।
ਹਾਂ, ਆਹ ਦੇਖ ਲੱਗਿਆ ਹੋਇਆ। ਬਸ ਕਿੱਥੇ ਨੇ ਹੋਰ? ਚਲ।
ਮੈਂ ਕਿਸਾਨ ਬਣ ਗਿਆ ਹੁਣ।
ਆ ਚੱਕ ਜਨੂੰ, ਜਨੂੰ ਆ ਚੱਕ ਆ ਬਈ।
ਇਹ ਤਾਂ ਦੋਨੇ ਪਹਿਲਾਂ ਕੱਟੇ ਹੋਏ ਹੋ ਗਏ।
ਇੰਨੀ ਛੋਟੀ ਡੁੰਡੀ ਨਹੀਂ ਤੋੜਦੇ ਹੁੰਦੇ।
ਕਿਉਂ, ਇਹਦੇ ਚ ਕੀ ਹੈ? ਇਹ ਤਾਂ ਵੈਸੇ ਵੀ ਕੱਟਣੀ ਤੀ।
ਪਹਿਲਾਂ ਥੋੜ੍ਹਾ ਕੱਟਦੇ ਹੁੰਦੇ ਨੇ ਇਹਨੂੰ।
ਚੱਲੀਏ। ਕਿਸਾਨ ਬਣ ਗਿਆ।
ਵਧੀਆ ਕੀਤਾ।
ਨਾਲ ਵੇਖ, ਮੇਰੀ ਮੈਚਿੰਗ ਹੋਈ ਹੋਈ ਅੱਜ।
ਵਾਹ,
ਕੱਦੂ ਨਾਲ ਮੈਚਿੰਗ।
ਤੇਰੀ ਜੁੱਤੀ ਨਾਲ ਹੀ ਜਾਊ। ਜਨੂੰ ਦੇਖ ਟਮਾਟਰਾਂ ਦਾ ਬੂਟਾ ਦੇਖ।
ਕੀ ਹੈ ਇਹ?
ਆਹ ਦੇ ਲੱਗੇ ਹੋਣਗੇ, ਆ ਫੁੱਲ ਲੱਗੇ ਤਾਂ ਹੋਏ ਨੇ।
ਲੱਗੇ ਤਾਂ ਹੋਏ ਨਹੀਂ ਕਿਤੇ।
ਆਹ ਦੇਖਾ, ਛੋਟਾ ਜਿਹਾ ਲੱਗਿਆ ਹੋਇਆ ਦੇਖ, ਦਿਖਦਾ?
ਦੁਪੱਟਾ ਗਿੱਲਾ ਹੋ ਗਿਆ, ਚੱਕ ਲਾ।
ਇਹ ਤਾਂ ਜਨੂੰ ਦੂਏ ਲੋਟ ਟੁੱਟਦੇ ਹੁੰਦੇ ਨੇ। ਇਹ ਤਾਂ ਐਂ ਹੁੰਦੇ ਨੇ। ਹਾਂ ਫੜ ਜਨੂੰ, ਫੜੀ ਫੜ।
ਸਾਨੂੰ ਇਹਦੇ ਵਿਚਾਰੇ ਦੀ ਸ਼ੇਪ ਖਰਾਬ ਹੋ ਗਈ।
ਜਨੂੰ ਇਹਦਾ ਹਸਬੈਂਡ, ਇਹਦੀ ਵਾਈਫ ਆ, ਇਹਨਾਂ ਦੀਆਂ ਬੇਟੀਆਂ ਨੇ, ਇਹ ਛੋਟੀਆਂ ਨੇ।
ਪੂਰੀ ਫੈਮਿਲੀ ਇਕੱਠੀ ਕਰਤੀ।
ਚਾਚੇ ਤਾਏ ਰਹਿ ਗਏ।